ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਉਮੀਦ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਤੰਦਰੁਸਤ ਹੋਵੋਗੇ। ਹੈ ਕਣਕ ਦੀ ਫਸਲ 'ਚ ਕਿਸਾਨ ਵੀਰ ਸਪਰੇਅ ਵਗੈਰਾ ਕਰ ਰਹੇ ਆ, ਖੁਰਾਕੀ ਤੱਤਾਂ ਦੀ ਕਰ ਰਹੇ ਆ ਵਾਧੇ ਵਾਸਤੇ ਜਾਂ ਗੁੱਲੀ ਡੰਡਾ ਕੰਟਰੋਲ ਕਰਨ ਵਾਸਤੇ। ਇੱਕ ਸਵਾਲ ਕੁਝ ਕਿਸਾਨ ਵੀਰਾਂ ਦਾ ਸੀਗਾ ਤੇ ਕਈ ਵਾਰ ਕਿਸਾਨ ਵੀਰ ਜਦੋਂ ਦੱਸਦੇ ਆ, ਪੁੱਛੀਦਾ ਕਿ ਤੁਸੀਂ ਕਿਹੜੀ ਸਪਰੇਅ ਕੀਤੀ, ਜਾਂ ਕਣਕ ਦਬੀ ਹੁੰਦੀ ਹੈ ਉਹਦੇ ਬਾਰੇ ਪੁੱਛਦੇ ਕਿ ਸਾਡੀ ਕਣਕ ਠੀਕ ਨਹੀਂ ਹੋ ਰਹੀ, ਜਾਂ ਕੋਈ ਕਿਸਾਨ ਵੀਰ ਸਵਾਲ ਪੁੱਛਦੇ ਕਿ ਅਸੀਂ ਜਿਹੜੀ ਵਾਧੇ ਵਾਸਤੇ ਜਿਵੇਂ ਮੈਂ ਕੋਈ ਮੈਂਗਨੀਜ਼ ਸਲਫੇਟ ਕਰਨੀ ਆ ਤਾਂ ਉਹਦੇ ਨਾਲ ਅਸੀਂ, ਜਾਂ ਜ਼ਿੰਕ ਕਰਨੀ ਆ ਉਹਦੇ ਨਾਲ ਅਸੀਂ DAP mix ਕਰਕੇ ਕਰ ਦਈਏ ਜਾਂ ਕੋਈ NPK mix ਕਰਕੇ ਕਰ ਦਈਏ। ਦੇਖੋ ਕਿਸਾਨ ਵੀਰੋ, ਤੁਸੀਂ ਜਿਹੜੀ ਕਰਨੀ ਆ ਸਪਰੇਅ ਤੁਸੀਂ ਕੋਈ ਵੀ ਕਰ ਸਕਦੇ ਹੋ, ਤੁਹਾਡੀ ਮਰਜ਼ੀ ਆ। ਮੈਂ ਜਿਹੜੀ ਚੀਜ਼ ਤੁਹਾਨੂੰ ਦੱਸਣੀ ਹੁੰਦੀ ਹੈ, ਜਿਹੜੀ ਆਪਾਂ ਸਪਰੇਅ ਕਰਨੀ ਹੁੰਦੀ, ਉਹਦੇ ਬਾਰੇ ਮੈਂ ਵੱਖ-ਵੱਖ ਵੀਡੀਓ ਰਾਹੀਂ ਜਾਣਕਾਰੀ ਸਾਂਝੀ ਕਰ ਚੁੱਕਾ ਅਤੇ ਇਦੋਂ ਪਹਿਲਾਂ ਵੀ ਮੈਂ ਤੁਹਾਨੂੰ ਇਹਦੇ ਬਾਰੇ ਦੱਸ ਚੁੱਕਿਆ ਮਿਕਸਿੰਗ ਕਰਨ ਬਾਰੇ, ਕੰਪੈਟੀਬਿਲਟੀ ਬਾਰੇ, ਜਿਹੜੇ NPK ਹੁੰਦੇ ਉਹਨਾਂ ਦੀ ਕੰਪੈਟੀਬਿਲਟੀ ਕੀ ਹੁੰਦੀ ਆ। ਅਤੇ ਕਰਵਾਉਣ ਨੂੰ ਮੈਂ ਵੀ ਤੁਹਾਨੂੰ ਕਰਵਾ ਸਕਦਾ ਕਿ ਤੁਸੀਂ ਜਿਹੜੀ DAP ਦੀ ਸਪਰੇਅ ਕਰ ਲਓ। ਪਹਿਲਾਂ ਵੀ ਮੈਂ ਇੱਕ ਵੀਡੀਓ 'ਚ ਬੇਨਤੀ ਕੀਤੀ ਸੀ ਕਿ DAP ਆਪਾਂ ਥੱਲੇ 60 ਕਿੱਲੋ 65 ਕਿੱਲੋ ਪਾ ਰਹੇ ਹਾਂ ਅਤੇ ਫਿਰ ਕਿੱਲੋ ਜਾਂ 2 ਕਿੱਲੋ DAP ਨਾਲ ਆਪਾਂ ਨੂੰ ਕੀ ਫਾਇਦਾ ਹੋ ਰਿਹਾ। ਜਿਹੜੀ NPK ਆਪਾਂ ਗੋਹ ਸਮੇਂ ਕਰਨੀ ਹੁੰਦੀ ਉਹਦਾ ਮਕਸਦ ਕੁਛ ਹੋਰ ਹੁੰਦਾ, ਉਹ NPK ਹੋਰ ਹੁੰਦੇ ਆ। NPK nitrogen, phosphorus, potash, ਜਿਹੜੇ ਵੀ NPK ਦੇ ਵਿੱਚ ਫਾਸਫੋਰਸ ਹੈ ਜਾਂ DAP ਹੈ, ਡਾਈਅਮੋਨੀਅਮ ਫਾਸਫੇਟ, ਇਹਨੂੰ ਕਿਸੇ ਵੀ ਇੱਕ ਤਾਂ ਸਲਫੇਟ ਵਾਲੇ ਸਾਲਟ ਨਾਲ ਮਿਕਸ ਨਹੀਂ ਕਰਨਾ, ਕੋਈ ਵੀ ਖੁਰਾਕੀ ਤੱਤ ਹੈ ਜਿਹਦੇ 'ਚ ਸਲਫੇਟ ਤੱਤ ਹੈ। ਦੂਸਰਾ ਜ਼ਿੰਕ ਨਾਲ ਤਾਂ ਤੁਹਾਨੂੰ ਪਤਾ ਹੀ ਹੈ ਕਿ ਫਾਸਫੋਰਸ ਜ਼ਿੰਕ ਦਾ ਕੋਈ ਮੇਲ ਨਹੀਂ ਹੈ। ਜੇ ਤੁਸੀਂ ਮੈਂਗਨੀਜ਼ ਸਲਫੇਟ ਨਾਲ ਵੀ ਫਾਸਫੋਰਸ ਵਾਲਾ ਕੋਈ NPK ਜਾਂ DAP mix ਕਰੋਗੇ, ਜਿਹੜਾ ਫਾਸਫੋਰਸ ਆ ਨਾ ਉਹ ਪ੍ਰੋਬਲਮ ਕ੍ਰੀਏਟ ਕਰਦਾ। ਇਸੇ ਕਰਕੇ ਜਿਹੜੇ NPK ਦੇ ਵਿੱਚ ਫਾਸਫੋਰਸ ਹੁੰਦੀ ਆ ਨਾ, ਉਹਦੀ ਕੰਪੈਟੀਬਿਲਟੀ ਇਨਸੈਕਟੀਸਾਈਡ ਜਾਂ ਉੱਲੀ ਨਾਸ਼ਕ, ਕਿਉਂਕਿ ਆਪਾਂ ਗੋਹ ਸਮੇਂ ਉੱਲੀ ਨਾਸ਼ਕ NPK 13045 ਮੈਂ ਕਰਵਾਉਣਾ ਹੁੰਦਾ, NPK 13045 ਦੀ ਸਿਫਾਰਸ਼ ਹੈ, ਉਹਦੇ ਨਾਲ ਕਹਿ ਦਈਦਾ ਕਿ ਕੰਪੈਟੀਬਿਲਟੀ ਤੁਹਾਡੀ ਬਣ ਜਾਂਦੀ ਹੈ, ਜਾਂ ਤੁਸੀਂ ਜਾ ਟੈਸਟ ਕਰਕੇ ਦੇਖ ਲਓ, ਪਰ ਮੋਸਟਲੀ ਉਹ ਉੱਲੀ ਨਾਸ਼ਕਾਂ ਦੇ ਨਾਲ ਸਪਰੇਅ ਆਪਾਂ ਕਰ ਸਕਦੇ ਹੁੰਦੇ ਹਾਂ, ਜਾਂ ਕੋਈ ਬੋਰਨ ਤੱਤ ਨਾਲ ਕਰਨੀ ਆ। ਪਰ ਜਿਹਦੇ ਵਿੱਚ NPK ਜਿਵੇਂ 19 19 ਆ ਗਿਆ, 20 20 ਆ ਗਿਆ, 0.34 ਆ ਗਿਆ, 12 61 ਆ ਗਿਆ, ਇਹਨਾਂ ਦੀ ਕੰਪੈਟੀਬਿਲਟੀ ਆ ਜਿਹੜੀ ਤੁਹਾਡੀ ਕਿਸੇ ਵੀ ਹੋਰ ਫੋਸਫੇਟ ਆਪਣੇ ਸਲਫੇਟ ਵਾਲੇ ਸਾਲਟ ਦੇ ਨਾਲ, ਖੁਰਾਕੀ ਤੱਤ ਨਾਲ, ਜਿਵੇਂ ਮੈਂਗਨੀਜ਼ ਸਲਫੇਟ ਹੈ, ਜ਼ਿੰਕ ਸਲਫੇਟ ਹੈ, ਜਾਂ ਕੋਈ ਤੁਸੀਂ ਕੋਈ ਕੀਟਨਾਸ਼ਕ ਉੱਲੀ ਨਾਸ਼ਕ ਵਗੈਰਾ ਕਰਨਾ, ਕੰਪੈਟੀਬਿਲਟੀ ਬਹੁਤ ਘੱਟ ਬਣਦੀ। ਫੋਸਫੋਰਸ ਆ ਜਿਹੜਾ ਬੜਾ ਜਿਹੜੀ ਇਹ ਖਰਾਬੀ ਕਰ ਸਕਦਾ, ਕਿਉਂਕਿ ਇੱਕ ਤਾਂ ਪ੍ਰੈਸਿਪੀਟੇਟ ਬਣਦੇ ਆ, ਦੂਸਰਾ ਇਹ ਜ਼ਿੰਕ ਨੂੰ ਤਾਂ ਵੈਸੇ ਹੀ ਲੋਕ ਕਰ ਲੈਂਦਾ। ਮੈਂਗਨੀਜ਼ ਨਾਲ ਵੀ ਜੇ ਤੁਸੀਂ ਕਰੋਗੇ, ਮੈਂਗਨੀਜ਼ ਫਾਸਫੇਟ ਬਣ ਜਾਂਦਾ, ਉਹ ਵੀ ਜਿਹੜਾ ਅਨਅਵੇਲੇਬਲ ਹੁੰਦਾ ਬੂਟੇ ਵਾਸਤੇ, ਕੋਈ ਬਹੁਤੀ ਅਵੇਲੇਬਿਲਟੀ ਨਹੀਂ ਹੁੰਦੀ, ਬਹੁਤਾ ਕੋਈ ਫਾਇਦੇਮੰਦ ਨਹੀਂ ਚੀਜ਼ ਹੁੰਦੀ। ਇਸ ਕਰਕੇ ਸਲਫੇਟ ਅਤੇ ਫਾਸਫੇਟ ਨੂੰ ਮਿਕਸ ਕਰਨ ਤੋਂ ਗੁਰੇਜ਼ ਕਰੋ ਅਤੇ ਜ਼ਿੰਕ ਤਾਂ ਸਪੈਸ਼ਲ ਤੌਰ 'ਤੇ। ਜੇ ਤੁਸੀਂ ਕੋਈ ਚਿਲੇਟਡ ਪ੍ਰੋਡਕਟ ਨਾਲ ਮਿਕਸ ਕਰਨਾ, ਉਹ ਕਰ ਸਕਦੇ ਆ। ਚਿਲੇਟਡ ਮੈਂ ਤੁਹਾਨੂੰ ਅਜੇ ਤੱਕ ਜਿੰਨਾ ਚਿਰ ਜ਼ਿੰਕ ਸਲਫੇਟ 21% ਜਾਂ 33% ਅਵੇਲੇਬਲ ਹੈਗਾ, ਮੈਂ ਤੁਹਾਨੂੰ ਜਿਹੜੀ ਹੈਗੀ ਓਨਾ ਚਿਰ ਕਿਸੇ ਹੋਰ ਪ੍ਰੋਡਕਟ ਦੀ ਸਿਫਾਰਸ਼ ਨਹੀਂ ਕਰੂੰਗਾ, ਕਿਉਂਕਿ ਇੱਕ ਤਾਂ ਉਹ 'ਚ ਤੱਤ ਦੀ ਮਾਤਰਾ ਘੱਟ ਹੁੰਦੀ, ਇੱਕ ਉਹ ਥੋੜ੍ਹਾ ਜਿਹਾ ਮਹਿੰਗਾ ਪੈਂਦਾ। ਕਰ ਤੁਸੀਂ ਸਕਦੇ ਆ, ਮਾੜਾ ਨਹੀਂ ਹੁੰਦਾ ਪ੍ਰੋਡਕਟ, ਪਰ ਮੈਂ ਜਿਹੜਾ ਹੈਗਾ ਜਿੰਨਾ ਚਿਰ ਜਿਹੜੇ ਪ੍ਰੋਡਕਟ ਘੱਟ ਖਰਚੇ ਵਾਲੇ ਅਵੇਲੇਬਲ ਆ, ਆਪਣਾ ਮਕਸਦ ਇਹੀ ਰਹਿੰਦਾ ਕਿ ਖਰਚਾ ਵੀ ਘੱਟ ਹੋਵੇ, ਰਿਜ਼ਲਟ ਇਹਦਾ ਉਦੋਂ ਵੱਧ ਮਿਲਦਾ। ਰਿਜ਼ਲਟ ਵੀ ਆਪਾਂ ਨੂੰ ਮਿਲਣਾ ਚਾਹੀਦਾ, ਖਰਚਾ ਵੀ ਘੱਟ ਹੋਣਾ ਚਾਹੀਦਾ। ਇਸ ਕਰਕੇ ਕੋਈ ਵੀ ਜਿਹੜਾ ਹੈਗਾ ਕੋਈ DAP, ਕੋਈ NPK ਜਿਹਦੇ 'ਚ ਫਾਸਫੋਰਸ ਆ, ਉਹਨੂੰ ਮਿਕਸਿੰਗ ਕਰਨ ਤੋਂ ਗੁਰੇਜ਼ ਕਰੋ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।